ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। Bikram Majithia ਵੱਧ ਜਾਇਦਾਦ ਮਾਮਲੇ ਦੇ ਵਿੱਚ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਰੱਖੜ ਪੁੰਨਿਆ ਦੇ ਮੌਕੇ ਜਿੱਥੇ ਇੱਕ ਪਾਸੇ akalidal ਦੀ ਸਾਰੀ ਦੀ ਸਾਰੀ ਜਿਹੜੀ ਲੀਡਰਸ਼ਿਪ ਹੈ ਉਹ ਬਾਬਾ ਬਕਾਲਾ ਮੌਜੂਦ ਸੀ, ਤਾਂ ਉੱਥੇ ਹੀ Harsimrat Badal ਹੈ ਜਿਹੜੇ ਉਹ ਆਪਣੇ ਭਰਾ ਮਜੀਠੀਆ ਨੂੰ ਮਿਲਣ ਦੇ ਲਈ ਨਾਭਾ ਜੇਲ੍ਹ ਪਹੁੰਚੇ, ਜਿੱਥੇ ਕਾਫੀ ਤਲਖਬਾਜ਼ੀ ਉਹ ਵੇਖਣ ਨੂੰ ਮਿਲੀ, ਕਿਉਂਕਿ ਹਰਸਿਮਰਤ ਦਾ ਕਹਿਣਾ ਹੈ ਕਿ ਉਹ ਲਗਾਤਾਰ ਚਾਰ ਦਿਨਾਂ ਤੋਂ ਸਰਕਾਰ ਤੋਂ ਇਸ ਚੀਜ਼ ਦੀ ਆਗਿਆ ਮੰਗ ਰਹੇ ਨੇ ਕਿ ਰੱਖੜੀ ਦੇ ਮੌਕੇ ਭਰਾ ਦੇ ਨਾਲ ਮੁਲਾਕਾਤ ਦਾ ਸਮਾਂ ਦਿੱਤਾ ਜਾਵੇ, ਪਰ ਇਸ ਮੌਕੇ ਸਮਾਂ ਨਹੀਂ ਦਿੱਤਾ ਜਾਂਦਾ, ਉਹਨਾਂ ਦੀਆਂ ਗੱਡੀਆਂ ਅੰਦਰ ਵੜਨ ਨਹੀਂ ਦਿੱਤੀਆਂ ਜਾਂਦੀਆਂ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਖਫਾ ਨੇ ਜਿਹੜੇ ਉਹ Harsimrat Badal ਨਜ਼ਰ ਆਏ। ਉਸ ਤੋਂ ਬਾਅਦ ਕਾਫੀ ਜਦੋਜਹਿਦ ਤੋਂ ਬਾਅਦ Harsimrat Badal ਅੰਦਰ ਜਾਂਦੇ ਨੇ, ਅੰਦਰ ਮਜੀਠੀਆ ਦੇ ਰੱਖੜੀ ਬੰਨ੍ਹਦੇ ਨੇ, ਪਰ ਉਸ ਤੋਂ ਬਾਅਦ ਬਾਹਰ ਆ ਕੇ ਕਿਸ ਤਰ੍ਹਾਂ ਉਹ aamadmiparty ਦੀ ਮੌਜੂਦਾ ਸਰਕਾਰ ਤੇ ਵਰਦੇ ਨੇ, ਆਓ ਸੁਣਦੇ ਹਾਂ।
ਪੂਰੀ ਚੜ੍ਹਦੀ ਕਲਾ 'ਚ ਹੈਗਾ, ਤਿੰਨ ਚਾਰ ਪੰਜ ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ ਅੱਜ ਭੈਣ ਨੇ ਉਹਨੂੰ ਰੱਖੜੀ ਬੰਨ੍ਹ ਕੇ ਮੈਂ ਉੱਥੇ ਗੁਰੂ ਸਾਹਿਬ ਦੇ ਵਾਸ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲਾਇਕੀਆਂ ਨੂੰ, ਝੂਠ ਨੂੰ, ਧੋਖੇ ਨੂੰ ਐ ਬੇਬਾਕੀ ਦੇ ਨਾਲ ਉਹ ਬਾਹਰ।
ਮੈਂ ਬੈਰਕ ਨੂੰ ਲੈ ਕੇ ਜਿਵੇਂ ਅੰਦਰ ਰੌਲਾ ਸੀ ਜੀ।
ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ? ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ, ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ, ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ ਆ।
ਦੇਖੋ, ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ, ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ ਪੈਂਹਠ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ, ਉਹ ਜ਼ਮੀਨ ਨੂੰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਭਰਨ ਵਾਸਤੇ ਪੈਂਤੀ ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ, ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ। ਇਹ ਤਾਂ ਚਿੰਤਾ ਪਹਿਲੇ ਸੀਗੀ ਕਿ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਝਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ, ਲੇਕਿਨ ਹੁਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹ ਕੇ ਪੰਜਾਬ ਦਾ ਭਵਿੱਖ ਕੀ, ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ, ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ। ਪੈਂਹਠ ਹਜ਼ਾਰ ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ? ਸੋ ਬਹੁਤ ਵੱਡੀ ਚੀਜ਼ ਚਿੰਤਾ ਹੈਗੀ।
ਵਿਜੀਲੈਂਸ ਵੱਲੋਂ ਜ਼ਮਾਨਤ ਨੂੰ ਲੈ ਕੇ ਵਿਜੀਲੈਂਸ ਵੱਲੋਂ ਦਬਾਅ।
ਜਿਹੜੇ ਦੂਜੇ ਪਰਚੇ ਕੀਤੇ ਹੋਏ ਵਿਜੀਲੈਂਸ ਵੱਲੋਂ ਮਿਸਬਿਹੇਵ ਦਾ ਕਿਸ ਤਰ੍ਹਾਂ ਦੇਖਦੇ ਹੋ ਦੂਜਾ ਪਰਚਾ ਕੀਤਾ ਗਿਆ?
ਬੁਖਲਾਹਟ ਸਰਕਾਰ ਦੀ, ਹੁਣ ਪਰਚੇ, ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜਿਹੇ, ਤੇ ਇਹਦੇ ਨਾਲ ਸਾਫ਼ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ, ਕਿਉਂਕਿ ਹੈ ਹੀ ਨਹੀਂ ਕੁਛ ਤਾਂ ਮਿਲੂਗਾ ਵੀ ਨਹੀਂ।
ਕੋਈ ਸੁਨੇਹਾ Bikram Majithia ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਹੋਵੇ, ਕੋਈ ਭਾਵ ਭਰੀ?
ਨਹੀਂ, Bikram Majithia ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ 'ਚ ਹਾਂ ਤੇ ਜਿਸ ਦਿਨ ਮੈਂ ਬਾਹਰ ਆ ਗਿਆ, bhagwantmann ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਉਣੇ ਚਾਹੀਦੇ ਨੇ, ਕਿਉਂਕਿ ਉਹ ਉਹਦੇ ਇਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਸੋਚਦਾ ਕਿ ਮੈਂ ਪਰਦਾ ਪਾ ਕੇ, ਧਿਆਨ ਭਟਕਾ ਕੇ ਮੈਂ ਆਹ ਕੁਛ ਕਰ ਲਾਂਗਾ ਆਪਣੀ ਕੁਰਸੀ ਦੀ ਖਾਤਰ। ਜਿੰਨੀ ਵੱਡੀ ਬਹੁਮਤ ਦੇ ਨਾਲ, ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ, ਓਨਾ ਵੱਡਾ ਵਿਸ਼ਵਾਸਘਾਤ ਇਹਨੇ ਲੋਕਾਂ ਨਾਲ ਕੀਤਾ ਹੈ। ਤੇ ਕੇਜਰੀ ਚੀਕਾਂ ਤਾਂ ਨਿਕਲਣਗੀਆਂ ਇਹਦੀਆਂ, ਲੋਕੀ ਕੱਢਣਗੇ।
ਚੀਕਾਂ ਕਢਵਾਉਣ ਬਾਰੇ ਕੁਝ ਕਿਹਾ ਉਹਨਾਂ ਨੇ? ਚੀਕਾਂ ਕਢਵਾਉਣ ਬਾਰੇ।
ਇਹ ਤੁਸੀਂ ਦੇਖ ਲਓ, ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਉਣਗੀਆਂ ਨਾ, ਇਹ ਝਾੜੂ ਨੂੰ ਜਿਹਨੂੰ ਕੀਤਾ, ਇਹ ਝਾੜੂ ਲੋਕੀ ਤਿਆਰ ਬਰ ਤਿਆਰ ਬੈਠੇ ਨੇ, ਗਿੱਟਾਂ 'ਚ ਇਹ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੂ ਅਸੀਂ ਭੱਜੀਏ ਕਿੱਥੇ।
ਮੰਡੇ ਜ਼ਮਾਨਤ
ਆਹ kejriwal ਹੋਏ, bhagwantmann ਹੋਏ ਤੇ ਇਹਨਾਂ ਦੇ ਬਾਨਵੇਂ ਹੋਣ, ਇਹ ਨਜ਼ਰ ਨਹੀਂ ਆਉਣਗੇ ਪੰਜਾਬ 'ਚ ਇਸ
ਚਲਿਏ ਜੀ,
ਭਗਵੰਤ
thank you ਭਾਜੀ।
ਵਾਰ।
ਮਾਨ ਲਗਾਤਾਰ ਕਹਿ ਰਹੇ ਨੇ, ਮੁੱਛ ਦਾ ਬੜੇ ਗ- ਗੱਲ ਕਰਦੇ ਨੇ ਜਿੱਥੇ
ਦੇਖੋ ਹੁਣ ਵਿਕਰਮ ਦੀ ਮੁੱਛਾਂ ਤੋਂ ਹੀ ਡਰਿਆ ਹੋਇਆ। ਇੱਕ ਭੈਣ ਦੀ ਇੱਕ ਧਾਗੇ ਦੀ ਰੱਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ। ਹਾਂ, ਢਾਈ ਸੌ ਬੀਬੀਆਂ ਅੰਦਰ ਗਈਆਂ, ਮੈਨੂੰ ਕਹਿੰਦੇ ਰੁਕ ਜਾਓ, ਗੱਡੀਆਂ ਰੋਕਤੀਆਂ। ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ, ਅੱਜ ਰੋਕ ਕੇ ਦਿਖਾਓ, ਅੱਜ ਮੇਰਾ ਹੱਕ ਬਣਦਾ ਹੈ। ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ, ਤੁਹਾਡੇ ਤੋਂ ਮੰਗ ਕਰਦੀ ਰਹੀ। ਅੱਜ ਹਰੇਕ ਦਾ ਹੱਕ ਹੈ, ਮੈਂ ਵੀ ਖੜੀ ਹਾਂ, ਖੜੀ ਰਵਾਂਗੀ ਇੱਥੇ ਜਦੋਂ ਤੱਕ ਮੈਨੂੰ ਪਰਮਿਸ਼ਨ ਮਿਲਦੀ ਨਹੀਂ। ਫਿਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ।
ਰਾਹਤ ਮਿਲਣ ਦੀ ਉਮੀਦ ਹੈ ਅੱਗੇ ਕੋਰਟ ਦੇ ਵਿੱਚ ਸੁਣਵਾਈ ਹੈ, ਸੋਮਵਾਰ ਸੁਣਵਾਈ ਹੈ ਜੀ ਅੱਗੇ।
ਸੋਮਵਾਰ ਜਿਹੜੀ ਸੁਣਵਾਈ ਜ਼ਮਾਨਤ ਲੱਗੀ ਹੋਇਆ।
ਨਹੀਂ, ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ ਛੇ ਮਹੀਨੇ ਬਾਹਰ ਨਹੀਂ ਆਉਣ ਦੇਣਾ, ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ। ਕੱਲ੍ਹ ਉਹਦੇ ਨਿਆਣੇ 'ਚ ਕਰ ਦੇਣਗੇ, ਉਹਦੇ ਘਰ ਵਾਲੀ ਦੇ ਉੱਤੇ ਕਰ ਦੇਣਗੇ, ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ। ਲੇਕਿਨ ਅਦਾਲਤ 'ਚ ਤਾਂ ਸੱਚ ਦੀ ਸੱਚ ਦੀ ਜਿੱਤ ਹੁੰਦੀ ਹੈ ਨਾ, ਤਾਂ ਹੀ ਤਾਂ ਅੱਜ ਤਾਈਂ ਚਾਰਜ ਸ਼ੀਟ ਨਹੀਂ ਪੇਸ਼ ਕਰ ਪਾ ਰਹੇ ਨੇ।
ਇਸ ਦਾ ਖਮਿਆਜਾ aamadmiparty ਵੀ
ਗੱਲ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ, ਤਾਂ ਫਿਰ ਫੂਕ ਤਾਂ ਇਹਨਾਂ ਦੀ ਆਪ ਨਿਕਲੀ ਹੋਈ ਹੈ ਕਿ ਕਿੰਨਾ ਝੂਠਾ ਇਹਨਾਂ ਦਾ ਸਾਰਾ ਡਰਾਮਾ ਹੈ।
thank you ਭਾਜੀ। ਭਾਜੀ thank you.
ਪੂਰੀ ਚੜ੍ਹਦੀ ਕਲਾ 'ਚ ਹੈਗਾ, ਤਿੰਨ ਚਾਰ ਪੰਜ ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ ਅੱਜ ਭੈਣ ਨੇ ਉਹਨੂੰ ਰੱਖੜੀ ਬੰਨ੍ਹ ਕੇ ਮੈਂ ਉੱਥੇ ਗੁਰੂ ਸਾਹਿਬ ਦੇ ਵਾਸ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲਾਇਕੀਆਂ ਨੂੰ, ਝੂਠ ਨੂੰ, ਧੋਖੇ ਨੂੰ ਐ ਬੇਬਾਕੀ ਦੇ ਨਾਲ ਉਹ ਬਾਹਰ।
ਮੈਂ ਬੈਰਕ ਨੂੰ ਲੈ ਕੇ ਜਿਵੇਂ ਅੰਦਰ ਰੌਲਾ ਸੀ ਜੀ।
ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ? ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ, ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ, ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ ਆ ਰਹੀ।
ਦੇਖੋ, ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ, ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ ਪੈਂਹਠ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ, ਉਹ ਜ਼ਮੀਨ ਨੂੰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਭਰਨ ਵਾਸਤੇ ਪੈਂਤੀ ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ, ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ। ਇਹ ਤਾਂ ਚਿੰਤਾ ਪਹਿਲੇ ਸੀਗੀ ਕਿ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਝਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ, ਲੇਕਿਨ ਹੁਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹ ਕੇ ਪੰਜਾਬ ਦਾ ਭਵਿੱਖ ਕੀ, ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ, ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ। ਪੈਂਹਠ ਹਜ਼ਾਰ ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ? ਸੋ ਬਹੁਤ ਵੱਡੀ ਚੀਜ਼
ਵਿਜੀਲੈਂਸ ਵੱਲੋਂ
ਜਿਹੜਾ
ਜ਼ਮਾਨਤ ਨੂੰ ਲੈ ਕੇ
ਚਿੰਤਾ ਹੈਗੀ।
ਵਿਜੀਲੈਂਸ ਵੱਲੋਂ ਦਬਾਅ।
ਜਿਹੜਾ ਦੂਜਾ ਪਰਚਾ ਕੀਤਾ ਵਿਜੀਲੈਂਸ ਵੱਲੋਂ ਮਿਸਬਿਹੇਵ ਦਾ, ਕਿਸ ਤਰ੍ਹਾਂ ਦੇਖਦੇ ਹੋ ਦੂਜਾ ਪਰਚਾ ਕੀਤਾ ਗਿਆ?
ਬੁਖਲਾਹਟ ਸਰਕਾਰ ਦੀ, ਹੁਣ ਪਰਚੇ, ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜਿਹੇ, ਤੇ ਇਹਦੇ ਨਾਲ ਸਾਫ਼ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ, ਕਿਉਂਕਿ ਹੈ ਹੀ ਨਹੀਂ ਕੁਛ, ਤਾਂ ਮਿਲੂਗਾ ਵੀ ਨਹੀਂ।
ਕੋਈ ਸੁਨੇਹਾ ਬਿਕਰਮ ਮਜੀਠੀਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਹੋਵੇ, ਕੋਈ ਭਾਵ ਭਰੀ?
ਨਹੀਂ, ਬਿਕਰਮ ਮਜੀਠੀਆ ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ 'ਚ ਹਾਂ ਤੇ ਜਿਸ ਦਿਨ ਮੈਂ ਬਾਹਰ ਆ ਗਿਆ, ਭਗਵੰਤ ਮਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਉਣੇ ਚਾਹੀਦੇ ਨੇ, ਕਿਉਂਕਿ ਉਹ ਉਹਦੇ ਇਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਸੋਚਦਾ ਕਿ ਮੈਂ ਪਰਦਾ ਪਾ ਕੇ, ਧਿਆਨ ਭਟਕਾ ਕੇ ਮੈਂ ਆਹ ਕੁਝ ਕਰ ਲਾਂਗਾ ਆਪਣੀ ਕੁਰਸੀ ਦੀ ਖਾਤਰ। ਜਿੰਨੀ ਵੱਡੀ ਬਹੁਮਤ ਦੇ ਨਾਲ, ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ, ਓਨਾ ਵੱਡਾ ਵਿਸ਼ਵਾਸਘਾਤ ਇਹਨੇ ਲੋਕਾਂ ਨਾਲ ਕੀਤਾ ਹੈ। ਤੇ ਕੇਜਰੀ ਚੀਕਾਂ ਤਾਂ ਨਿਕਲਣਗੀਆਂ ਇਹਦੀਆਂ, ਲੋਕੀ ਕੱਢਣਗੇ।
ਚੀਕਾਂ ਕਢਵਾਉਣ ਬਾਰੇ ਕੁਝ ਕਿਹਾ ਉਹਨਾਂ ਨੇ? ਚੀਕਾਂ ਕਢਵਾਉਣ ਬਾਰੇ
ਇਹ ਤੁਸੀਂ ਦੇਖ ਲਓ, ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਉਣਗੀਆਂ ਨਾ, ਇਹ ਝਾੜੂ ਨੂੰ ਜਿਹਨੂੰ ਕੀਤਾ, ਇਹ ਝਾੜੂ ਲੋਕੀ ਤਿਆਰ ਬਰ ਤਿਆਰ ਬੈਠੇ ਨੇ, ਗਿੱਟਾਂ 'ਚ ਇਹ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੂ ਅਸੀਂ ਭੱਜੀਏ ਕਿੱਥੇ।
ਮੰਡੇ ਜ਼ਮਾਨਤ
ਆਹ kejriwal ਹੋਏ, bhagwantmann ਹੋਏ ਤੇ ਇਹਨਾਂ ਦੇ ਬਾਨਵੇਂ ਹੋਣ, ਇਹ ਨਜ਼ਰ ਨਹੀਂ ਆਉਣਗੇ ਪੰਜਾਬ ਦੇ ਇਸ ਵਾਰ।
bhagwantmann ਲਗਾਤਾਰ ਕਹਿ ਰਹੇ ਨੇ, ਮੁੱਛ ਦਾ ਬੜੇ ਗ- ਗੱਲ ਕਰਦੇ ਨੇ ਜਿੱਥੇ।
ਦੇਖੋ ਹੁਣ ਬਿਕਰਮ ਦੀ ਮੁੱਛਾਂ ਤੋਂ ਹੀ ਡਰਿਆ ਹੋਇਆ ਹੈ। ਇੱਕ ਭੈਣ ਦੀ ਇੱਕ ਧਾਗੇ ਦੀ ਰੱਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ। ਹਾਂ, ਢਾਈ ਸੌ ਬੀਬੀਆਂ ਅੰਦਰ ਗਈਆਂ, ਮੈਨੂੰ ਕਹਿੰਦੇ ਰੁਕ ਜਾਓ, ਗੱਡੀਆਂ ਰੋਕ ਪਿਆ। ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ, ਅੱਜ ਰੋਕ ਕੇ ਦਿਖਾਓ, ਅੱਜ ਮੇਰਾ ਹੱਕ ਬਣਦਾ ਹੈ। ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ, ਤੁਹਾਡੇ ਤੋਂ ਮੰਗ ਕਰਦੀ ਰਹੀ। ਅੱਜ ਹਰੇਕ ਦਾ ਹੱਕ ਹੈ, ਮੈਂ ਵੀ ਖੜੀ ਹਾਂ, ਖੜੀ ਰਵਾਂਗੀ ਇੱਥੇ ਜਦੋਂ ਤੱਕ ਮੈਨੂੰ ਪਰਮਿਸ਼ਨ ਮਿਲਦੀ ਨਹੀਂ। ਫਿਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ।
ਰਾਹਤ ਮਿਲਣ ਦੀ ਉਮੀਦ ਹੈ? ਅੱਗੇ ਕੋਰਟ ਦੇ ਵਿੱਚ ਸੁਣਵਾਈ ਹੈ, ਸੋਮਵਾਰ ਸੁਣਵਾਈ ਹੈ ਜੀ ਅੱਗੇ।
ਸੋਮਵਾਰ ਜਿਹੜੀ ਸੁਣਵਾਈ ਜ਼ਮਾਨਤ ਲੱਗੀ ਹੋਇਆ।
ਨਹੀਂ, ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ ਛੇ ਮਹੀਨੇ ਬਾਹਰ ਨਹੀਂ ਆਉਣ ਦੇਣਾ, ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ। ਕੱਲ ਉਹਦੇ ਨਿਆਣੇ 'ਚ ਕਰ ਦੇਣਗੇ, ਉਹਦੇ ਘਰ ਵਾਲੀ ਦੇ ਉੱਤੇ ਕਰ ਦੇਣਗੇ, ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ। ਲੇਕਿਨ ਅਦਾਲਤ 'ਚ ਤਾਂ ਸੱਚ ਦੀ ਸੱਚ ਦੀ ਜਿੱਤ ਹੁੰਦੀ ਹੈ ਨਾ, ਤਾਂ ਹੀ ਤਾਂ ਅੱਜ ਤਾਈਂ ਚਾਰਜ ਸ਼ੀਟ ਨਹੀਂ ਪੇਸ਼ ਕਰ ਪਾ ਰਹੇ ਨੇ।
ਇਸ ਦਾ ਖਮਿਆਜਾ aamadmiparty ਨੂੰ
ਗੱਲ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ, ਤਾਂ ਫਿਰ ਫੂਕ ਤਾਂ ਇਹਨਾਂ ਦੀ ਆਪ ਨਿਕਲੀ ਹੋਈ ਹੈ ਕਿ ਕਿੰਨਾ ਝੂਠਾ ਇਹਨਾਂ ਦਾ ਸਾਰਾ ਡਰਾਮਾ ਹੈ।
ਚਲੋ, thank you ਭਾਜੀ। ਭਾਜੀ, thank you ਭਾਜੀ ਆਪਣੇ।
ਇਸ ਮੌਕੇ ਤੁਸੀਂ ਸੁਣਿਆ ਕਿ Harsimrat Badal ਜਿਹੜੇ ਉਹ ਉਹਨਾਂ ਦੇ ਕਾਫੀ ਤਿੱਖੇ ਤੇਵਰ ਵੇਖਣ ਨੂੰ ਮਿਲੇ ਤੇ ਕਾਫੀ ਹਮਲੇ ਜਿਹੜੇ ਉਹਨਾਂ ਨੇ aamadmiparty ਦੇ ਉੱਪਰ ਬੋਲੇ। ਹੁਣ ਦੇਖਣਾ ਇਹ ਹੋਏਗਾ ਕਿ Bikram Majithia ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਰਾਹਤ ਲੈਣਗੇ ਜਾਂ ਨਹੀਂ, ਕਿਉਂਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਅਤੇ ਬੈਰਕ ਬਦਲਣ ਨੂੰ ਲੈ ਕੇ ਦੋਨੋਂ ਦੀਆਂ ਦੋਨੋਂ ਪਟੀਸ਼ਨਾਂ ਤੇ ਲਗਾਤਾਰ ਸੁਣਵਾਈਆਂ ਕੋਰਟ ਦੇ ਵਿੱਚ ਹੋ ਰਹੀਆਂ ਨੇ।